ਬੀਤੇ ਦਿਨੀ ਜਲੰਧਰ ਦੇ ਰੇਲਵੇ ਫਾਟਕਾਂ ਉੱਤੇ ਇੱਕ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਸੀ। ਉਕਤ ਵਿਅਕਤੀ ਦੀ ਪਛਾਣ ਰਾਜੂ ਬਰਮਨ ਉਰਫ ਬੰਗਾਲੀ ਵਜੋਂ ਹੋਈ ਸੀ। ਲਾਸ਼ ਮਿਲਣ ਤੋਂ ਬਾਅਦ ਰੇਲਵੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਸੀ। ਇਸੇ ਸੰਬੰਧੀ ਅੱਜ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਜੀਆਰਪੀ ਜਲੰਧਰ ਦੇ ਮੁੱਖ ਅਫਸਰ ਪਲਵਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਦਿਨ ਜਿਸ ਵਿਅਕਤੀ ਦੀ ਲਾਸ਼ ਮਿਲੀ ਸੀ, ਉਸ ਦੀ ਤਫਤੀਸ਼ ਦੌਰਾਨ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਤੋਂ ਪਤਾ ਲੱਗਾ ਹੈ ਕਿ ਰਾਜੂ ਬਰਮਨ ਉਸ ਬੰਗਾਲੀ ਦਾ ਆਪਣੇ ਸੁਪਰਵਾਈਜ਼ਰ ਦੇ ਨਾਲ 17 ਤਰੀਕ ਨੂੰ ਝਗੜਾ ਹੋ ਗਿਆ ਸੀ, ਜਿਸ ਤੋਂ ਬਾਅਦ ਉਸ ਦੇ ਸੁਪਰਵਾਈਜ਼ਰ ਨੇ ਹੀ ਰਾਜੂ ਦੇ ਸਿਰ ਤੇ ਲੱਕੜ ਦਾ ਬਾਲਾ ਮਾਰ ਕੇ ਉਸ ਦਾ ਕਤਲ ਕਰ ਲਾਸ਼ ਨੂੰ ਰੇਲਵੇ ਫਾਟਕਾਂ ਉੱਤੇ ਸੁੱਟ ਦਿੱਤਾ ਸੀ। ਪੁਲਿਸ ਅਧਿਕਾਰੀ ਅਨੁਸਾਰ ਦੋਸ਼ੀ ਵਿਰੁੱਧ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਿਤੀ 18/7/24 ਨੂੰ ਇੱਕ ਚੌਕੀਦਾਰ ਇੱਥੇ ਕੰਸਟਰਕਸ਼ਨ ਕੰਪਨੀ ਨਾ ਪ੍ਰਾਈਵੇਟ, ਉਹਦਾ ਮਰਡਰ ਹੋਇਆ ਸੀ ਆ ਰੇਲਵੇ ਸਟੇਸ਼ਨ ਜਲੰਧਰ ਸ਼ਹਿਰ, ਆਪਣਾ ਫੁੱਟਰੇਟ ਜਿਹੜਾ ਪੁਲ ਹੈਗਾ ਉਹਦੇ ਲਾਗੇ ਹੋਇਆ ਸੀ। ਉਸ ਵਿੱਚ ਅਸੀਂ ਆ ਦੇਖ ਕੇ ਸੀਸੀਟੀਵੀ ਫੁਟੇਜ ਵਗੈਰਾ ਇਕੱਠੀਆਂ ਕੀਤੀਆਂ ਸੀ, ਫਿਰ ਉਹਨਾਂ ਦੇ ਮਾਲਕਾਂ ਨੂੰ ਬੁਲਾਇਆ, ਉਹ ਸਾਰਾ ਸਟਾਫ ਵਗੈਰਾ ਦਾ ਪਤਾ ਕੀਤਾ ਉਹਨਾਂ ਦਾ ਕਿ ਕਿੰਨਾ ਸਟਾਫ ਤੁਹਾਡਾ ਕੀ ਆ। ਉਸ ਤੋਂ ਬਾਅਦ ਪਤਾ ਲੱਗਾ ਦੌਰਾਨ ਤਫਤੀਸ਼ ਕਿ ਇੱਕ ਉਹਨਾਂ ਦਾ ਬੰਦਾ ਸੁਪਰਵਾਈਜ਼ਰ ਆ, ਮੁੰਡਾ ਸਾਗਰ ਨਾਂ ਦਾ, ਉਹ ਮਿਸ ਆ, ਮਤਲਬ ਕਿ ਉਹਦਾ ਫੋਨ ਬੰਦ ਆ, ਉਹ ਇੱਥੇ ਆਇਆ ਵੀ ਨਹੀਂ, ਬਾਕੀ ਤਾਂ ਸਾਰੇ ਵਰਕਰ ਆਏ ਸੀ। ਫਿਰ ਉਹਦਾ ਐਡਰੈਸ ਵਗੈਰਾ ਕਢਾ ਕੇ ਉਹਦੀ ਛਾਣਬੀਣ ਕੀਤੀ, ਸੰਪਰਕ ਕੀਤਾ, ਉਹਦੀ ਟੀਮ ਘਰ ਭੇਜੀ ਉਹਦੇ, ਪਾਣੀਪਤ ਦਾ ਰਹਿਣ ਵਾਲਾ ਸੀ ਉਹ। ਘਰ ਵੀ ਫਿਰ ਉਸ ਤੋਂ ਘਰੋਂ ਹੀ ਭੱਜ ਗਿਆ, ਉਹ ਰਿਸ਼ਤੇਦਾਰਾਂ ਕੋਲ ਭੱਜਿਆ ਫਿਰਦਾ, ਲੁਕਦਾ ਫਿਰਦਾ ਸੀ, ਦਬਾਅ ਬਣਿਆ ਸੀ। ਉਸੇ ਦਬਾਅ 'ਚ ਉਹ ਦੁਬਾਰਾ ਕੱਲ੍ਹ ਪਹਿਲਾਂ ਪੁਲਿਸ ਕੋਲ ਸਰੈਂਡਰ ਕਰਨਾ ਚਾਹੁੰਦਾ ਸੀ, ਸਾਨੂੰ ਮੈਸੇਜ ਆਇਆ। ਫਿਰ ਉਸ ਤੋਂ ਬਾਅਦ ਦੇਰ ਸ਼ਾਮ ਉਹਨੇ ਕੋਰਟ ਸਰੈਂਡਰ ਕਰਤਾ। ਫਿਰ ਕੋਰਟ ਦੀ ਇਜਾਜ਼ਤ ਨਾਲ ਅਸੀਂ ਪੁੱਛਗਿੱਛ ਪਾ ਕੇ ਉਹਨੂੰ ਗ੍ਰਿਫਤਾਰੀ ਕੱਲ੍ਹ ਸ਼ਾਮੀ, ਦੇਰ ਸ਼ਾਮ ਰਾਤੀ ਗ੍ਰਿਫਤਾਰੀ ਪਾਈ ਹੈ।
ਇਹ ਸਰ ਆਪਸੇ ਕਿਵੇਂ ਲਿੰਕ ਹੈ? ਕਿਹੜਾ ਪ੍ਰੋਜੈਕਟ ਚੱਲਦਾ ਹੈਗਾ, ਕਿੱਥੇ ਕੰਮ ਕਰ ਰਹੇ ਸੀ, ਕਿੱਥੇ ਰਹਿ ਰਹੇ ਸੀ?
ਇਹ ਕੰਸਟਰਕਸ਼ਨ ਚੱਲਦੀ ਹੈ ਜੀ ਇੱਥੇ ਆਪਣਾ ਜਿਹੜਾ ਫੁੱਟਰੇਟ ਪੁਲ ਹੈਗਾ ਵਾ, ਆਰਡੀਐਮ ਸ਼ੈੱਡ ਦੇ ਲਾਗੇ, ਸਿੱਖ ਲੈਣ ਦੇ ਲਾਗੇ ਇੱਥੇ ਚੱਲਦਾ ਪਿਆ ਸੀ ਕੰਮ। ਪਿਛਲੇ ਇੱਕ ਮਹੀਨੇ ਤੋਂ ਬੰਦ ਸੀ ਤੇ ਬੰਦ ਹੋਣ ਕਰਕੇ ਜਿਹੜੇ ਇਹਨਾਂ ਦੇ ਆਪਣਾ ਸਾਗਰ ਆ, ਇੱਕ ਦੋ ਹੋਰ ਇੰਜੀਨੀਅਰ ਇਹਨਾਂ ਦੇ, ਉਹ ਲਾਗੇ ਬਸ਼ੀਰਪੁਰੇ ਦੇ ਲਾਗੇ ਨਾ ਕਿਰਾਏ ਦਾ ਕਮਰਾ ਵੀ ਲਿਆ ਉਹਨਾਂ ਨੇ। ਤੇ ਚੌਕੀਦਾਰ ਇੱਥੇ ਰਹਿੰਦਾ ਸੀ, ਉਹ ਤੇ ਸਾਈਟ ਤੇ ਰਹਿੰਦਾ ਸੀ। ਤੇ ਉਹ ਆਪਸ ਵਿੱਚ ਹੁਣ ਕੰਮ ਘੱਟ ਹੋਣ ਕਰਕੇ ਗੇੜਾ ਗੂੜਾ ਮਾਰ ਲੈਂਦੇ ਸੀ। ਉਸ ਦਿਨ ਕਿਸੇ ਨਾਲ ਗੱਲਬਾਤ ਹੋਈ, ਸੁਪਰਵਾਈਜ਼ਰ ਇੱਥੇ ਸੀ, ਤੇ ਰਾਤ ਨੂੰ ਇਹਨਾਂ ਦੇ ਬੈਠੇ ਬੈਠੇ ਗੱਲਬਾਤ ਹੋਈ ਆ, ਕਹਿੰਦੇ ਉਹਨੇ ਸ਼ਰਾਬ ਪੀ ਲਈ ਸੀ, ਉਹਨੂੰ ਤਨਖਾਹ ਮਿਲੀ ਸੀ ਚੌਕੀਦਾਰ ਨੂੰ, ਚੌਕੀਦਾਰ ਨੂੰ ਤਨਖਾਹ ਮਿਲੀ ਸੀ 9000 ਰੁਪਇਆ। ਉਹਨੇ ਫਿਰ ਆਪਣਾ ਪੱਖਾ ਪੁੱਖਾ ਪਹਿਲਾਂ ਇਕੱਠੇ ਗਏ, ਉਹਨੇ ਪੱਖਾ ਖਰੀਦਿਆ ਉਹਨੇ, ਫਿਰ ਨਵਾਂ ਮੋਬਾਈਲ ਉਹਨੇ ਫਿਰ ਪਰਚੇਜ ਕੀਤਾ ਉਹਨੇ ਛੋਟਾ, ਸਿਮ ਵੀ ਨਵੀਂ ਪਰਚੇਜ ਕੀਤੀ ਉਹਨੇ ਰਾਤ। ਫਿਰ ਉਹਨੇ ਸ਼ਰਾਬ ਕਹਿੰਦੇ ਜ਼ਿਆਦਾ ਪੀ ਲਈ। ਇਹ ਕਹਿੰਦਾ ਮੈਂ ਲਾਗੇ ਬੈਠਾ ਸੀ ਸਾਗਰ ਉਹਦੇ, ਉਹ ਮੈਨੂੰ ਕਹਿੰਦਾ ਤੂੰ ਘਰ ਜਾ, ਤੂੰ ਜਾ ਕੇ ਸੌਂਦਾ ਨਹੀਂ। ਰਾਤ ਨੂੰ 10:30 11 ਵੱਜ ਗਏ ਸੀ।
ਕਹਿੰਦਾ ਇੱਕ ਵਾਰੀ ਮੈਂ ਚਲਾ ਗਿਆ, ਫਿਰ ਮੈਂ ਆਇਆ ਦੁਬਾਰਾ, ਫਿਰ ਮੈਨੂੰ ਕਹਿੰਦਾ ਮੈਂ ਫੋਨ ਸੁਣਦਾ ਹੀ ਉੱਥੇ, ਇਹਨੂੰ ਡਿਸਟਰਬ ਕਰਦਾ, ਗਾਲਾਂ ਗੰਦੀਆਂ ਕੱਢਣ ਲੱਗ ਪਿਆ ਤੇ ਸ਼ਰਾਬ ਇਹਨੇ ਪਹਿਲਾਂ ਵੀ ਮੰਗਾਇਆ ਸੀ ਇਹਨਾਂ ਦੀ ਆ, ਫਿਰ ਦੁਬਾਰਾ ਪਊਆ ਮੰਗਾ ਲਿਆ, ਜ਼ਿਆਦਾ ਹੋ ਗਿਆ ਸੀ ਡਰਿੰਕਰ, ਤੇ ਲਗਾਤਾਰ ਮੈਨੂੰ ਗਾਲਾਂ ਕੱਢੀ ਜਾਂਦਾ। ਤੇ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਮੈਨੂੰ ਧੱਕਾ ਮਾਰਿਆ ਇਹਨੇ, ਮੇਰਾ ਮੋਬਾਈਲ ਕਹਿੰਦਾ ਡਿੱਗ ਪਿਆ, ਮੋਬਾਈਲ ਟੁੱਟ ਗਿਆ ਥੋੜ੍ਹਾ। ਕਹਿੰਦਾ ਮੈਨੂੰ ਗੁੱਸਾ ਆਇਆ, ਫਿਰ ਮੈਂ ਥੱਪੜ ਥੁੱਪੜ ਇਹਨੂੰ ਮਾਰੇ, ਇਹਨੇ ਮਾਰੇ। ਉੱਧਰ ਮੈਂ ਕਹਿੰਦਾ ਇਹ ਠੇਡਾ ਲੱਗਾ, ਕੁਛ ਫੜਨ ਲੱਗਾ ਮੈਨੂੰ ਮਾਰਨ ਵਾਸਤੇ ਤੇ ਗਿਰ ਗਿਆ ਤੇ ਸਰੀਏ ਨੂੰ ਸਿਰ ਵੱਜਾ, ਫਿਰ ਇਹ ਮੇਰੇ ਪਿੱਛੇ ਭੱਜਾ। ਕਹਿੰਦਾ ਮੈਨੂੰ ਗੁੱਸਾ ਬਹੁਤ ਜ਼ਿਆਦਾ ਆ ਗਿਆ ਤੇ ਲਾਗੇ ਕਹੀ ਦਾ ਦਸਤਾ ਪਿਆ ਸੀ ਤੇ ਲੱਕੜ ਦਾ, ਕਹਿੰਦਾ ਮੈਂ ਫੜ ਕੇ ਉਹ ਸਿਰ 'ਤੇ ਮਾਰੇ ਇਹਦੇ ਬਹੁਤ ਜ਼ੋਰ ਨਾਲ ਤੇ ਥੱਲੇ ਡਿੱਗ ਪਿਆ, ਪਰ ਉੱਠਿਆ ਨਹੀਂ। ਮੈਂ ਘਬਰਾ ਗਿਆ, ਕਹਿੰਦਾ ਖੂਨ ਬਹੁਤ ਜ਼ਿਆਦਾ ਨਿਕਲਿਆ। ਜਦੋਂ ਮੈਂ ਥੋੜ੍ਹਾ ਹਿਲਾ ਕੇ ਦੇਖਿਆ, ਇਹ ਕਹਿੰਦਾ ਮਰ ਚੁੱਕਾ ਸੀ। ਮੈਂ ਡਰਦਾ ਮਾਰਾ ਪਹਿਲੋਂ ਮੈਂ ਸਮਝ ਨਾ ਆਈ ਕਹਿੰਦਾ ਕੀ ਕੀਤਾ। ਫਿਰ ਮੈਂ ਦੇਰ ਰਾਤ, ਅੱਧੀ ਰਾਤ ਤੋਂ ਬਾਅਦ ਗੱਡੀ ਹੈਗੀ ਸੀ ਕੋਈ ਟ੍ਰੇਨ ਪਾਣੀਪਤ ਜਾਣ ਵਾਲੀ, ਮੈਂ ਉਹ 'ਤੇ ਸਵਾਰ ਹੋ ਕੇ ਪਿੰਡ ਚਲਾ ਗਿਆ।
ਜਿਹੜਾ ਬੰਦਾ ਪਕੜਿਆ, ਉਹਦਾ ਬੈਕਗ੍ਰਾਉਂਡ ਕਿੰਨਾ ਪੜਿਆ?
ਉਹ ਪਲੱਸ 2 ਕੀਤੀ ਹੈ ਮੁੰਡੇ ਨੇ, ਉਸ ਤੋਂ ਬਾਅਦ ਕੋਈ ਡਿਪਲੋਮਾ ਕੀਤਾ ਉਹਨੇ ਅਕਾਊਂਟਸ ਦਾ ਤੇ ਇਹਨਾਂ ਕੋਲ ਇਸ ਜਨਵਰੀ ਮਹੀਨੇ 'ਚ ਹੀ ਠੇਕੇਦਾਰ ਕੋਲ ਲੱਗਾ ਸੀ ਤੇ ਇਹਨੇ ਹੀ ਉਹਨੂੰ ਉਲਟਾ ਲਵਾਇਆ ਸੀ ਚੌਕੀਦਾਰ ਨੂੰ ਵੀ। ਉਹ ਲਾਗੇ ਤੁਰਿਆ ਫਿਰਦਾ ਹੁੰਦਾ ਸੀ 3-4 ਮਹੀਨੇ ਤੋਂ, ਉਹਨੇ ਹੀ ਇਹਨੂੰ ਨੌਕਰੀ ਦਵਾਇਆ ਸੀ।
ਸਾਗਰ
ਕਿੰਨੀ ਕੁ ਏਜ ਹੈਗੀ ਇਹਦੀ, ਜਿਹੜੇ ਮੁੰਡੇ ਦਾ ਮਰਡਰ ਹੋਇਆ?
22 ਸਾਲ ਦਾ ਮੁੰਡਾ ਵਾ, ਪਲੱਸ 2 ਕੀਤੀ ਆ 2 ਸਾਲ ਪਹਿਲਾਂ ਇਹਨੇ, ਉਹ ਡਿਪਲੋਮਾ ਕੀਤਾ, ਪੜ੍ਹਿਆ ਲਿਖਿਆ ਮੁੰਡਾ ਸੀ ਹੁਣ।
ਸਾਗਰ ਨੇ ਉਹਨੂੰ ਚੌਕੀਦਾਰ ਨੂੰ ਲਵਾਇਆ ਸੀ ਦਫ਼ਤਰ?
ਹਾਂ, ਸਾਗਰ ਨੇ ਹੀ। ਕਹਿੰਦਾ ਇੱਥੇ ਤੁਰਦਾ ਫਿਰਦਾ ਮੈਨੂੰ ਮਿਲਦਾ ਹੁੰਦਾ ਸੀ ਤੇ ਮੈਂ ਉਹਨੂੰ ਕਿਹਾ ਚੱਲ ਕੰਮ ਤੇ ਪਹਿਲਾਂ ਦਿਹਾੜੀ ਦਿਹੂੜੀ ਵੈਸੇ ਕਰਦਾ ਸੀ, ਫਿਰ ਮੈਂ ਪੱਕਾ ਲਵਾ ਤਾ, ਚੱਲ ਚੌਕੀਦਾਰਾ ਕਰ, ਹੁਣ ਘਰ ਨਹੀਂ ਹੈਗਾ।
ਤੇ ਹੁਣ ਹੁਣ ਗ੍ਰਿਫਤਾਰੀ ਹੋਈ ਹੈ ਜਾਂ ਇਹਨੇ ਆਪ ਸਰੈਂਡਰ?
ਇਹਨੇ ਸਰੈਂਡਰ ਕੀਤਾ, ਸਰੈਂਡਰ ਤੋਂ ਬਾਅਦ ਕੋਰਟ ਦੀ ਇਜਾਜ਼ਤ ਲਈ ਆ, ਪੁੱਛਗਿੱਛ ਕੀਤੀ ਆ ਤੇ ਆਪਣਾ ਕੰਮ ਮੰਨ ਗਿਆ ਗੁਨਾਹ। ਕੋਰਟ 'ਚ ਹੀ ਆਪਾਂ ਫਿਰ ਉਹਨੂੰ ਗ੍ਰਿਫਤਾਰ ਕਰ ਲਿਆ ਜੀ ਕੋਰਟ ਦੀ ਇਜਾਜ਼ਤ ਨਾਲ। 2 ਦਿਨ ਦੇ ਪੁਲਿਸ ਰਿਮਾਂਡ ਤੇ ਸਾਡੇ ਕੋਲ ਪੁੱਛਗਿੱਛ ਚੱਲ ਰਹੀ ਆ।